ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਕਿਸਾਨ ਵੀਰੋ, ਤਕਰੀਬਨ ਪੰਜਾਬ ਦੇ ਵਿੱਚ ਆਪਣੇ ਜਿਹੜੇ ਕਿਸਾਨ ਵੀਰ ਨੇਗੇ, ਹੁਣ ਬਹੁਤ ਜ਼ਿਆਦਾ ਗੁੱਲੀ ਡੰਡੇ ਦੀਆਂ ਸਪਰੇਹਾਂ ਜਾਂ ਕਣਕ ਦੇ ਉੱਪਰ ਹੋਰ ਤੱਤਾਂ ਵਾਲੀਆਂ ਸਪਰੇਹਾਂ ਕਰਨ ਦੇ ਵਿੱਚ ਵਿਅਸਤ ਨੇ, ਕਿਉਂਕਿ 2 ਕੁ ਦਿਨ ਦਾ ਤਕਰੀਬਨ ਹੁਣ 20-22 ਦਿਨਾਂ ਤੋਂ ਬਾਅਦ ਸੂਰਜ ਨੇ ਜਾ ਕੇ ਕਿਤੇ ਆਪਾਂ ਨੂੰ ਥੋੜ੍ਹਾ ਜਿਹਾ ਚਾਨਣਾ ਦਿਖਾਇਆ ਅਤੇ ਹੁਣ ਕਿਸਾਨ ਵੀਰ ਜੁਟ ਗਏ ਸਪਰੇਹਾਂ ਕਰਨ ਦੇ ਵਿੱਚ, ਕਿਉਂਕਿ ਗੁੱਲੀ ਡੰਡੇ ਦੀਆਂ ਜਿਹੜੀਆਂ ਸਪਰੇਹਾਂ ਸੀਗੀਆਂ ਸਾਰੀਆਂ ਰੁਕੀਆਂ ਪਈਆਂ ਸੀਗੀਆਂ, ਕਣਕਾਂ ਪੀਲੀਆਂ ਪਈਆਂ ਸੀਗੀਆਂ ਅਤੇ ਨਾ ਕੋਈ ਤੱਤਾਂ ਵਾਲੀ ਸਪਰੇਅ ਕਰਨ ਜੋਗਾ ਸੀ, ਕਿਉਂਕਿ ਸੂਰਜ ਤੇ ਧੁੱਪ ਦੇ ਬਿਨਾਂ ਕਿਸੇ ਚੀਜ਼ ਦਾ ਪ੍ਰੋਪਰ ਆਪਾਂ ਨੂੰ ਰਿਜ਼ਲਟ ਨਹੀਂ ਮਿਲਦਾ। ਕਿਸਾਨ ਵੀਰੋ, ਆਪਾਂ ਵੱਖ-ਵੱਖ ਢੰਗ ਅਪਣਾਉਣੇ ਆ ਸਪਰੇਅ ਕਰਨ ਦੇ ਲਈ। ਹੁਣ ਆਪਾਂ ਬੂਮ ਸਪਰੇਅਰ ਨਾਲ ਦੂਜੇ ਨਾਲ ਵੀ ਸਪਰੇਅ ਕਰ ਦਿੰਦੇ ਹਾਂ, ਵੱਡੇ ਢੋਲ ਨਾਲ ਵੀ, ਇੰਜਨ ਵਾਲੇ ਪੰਪ ਨਾਲ ਵੀ, ਬੈਟਰੀ ਵਾਲੇ ਨਾਲ ਵੀ ਅਤੇ ਹੱਥਾਂ ਵਾਲੇ ਨਾਲ ਵੀ। ਅਤੇ ਕਿਸਾਨ ਵੀਰੋ, ਤਕਰੀਬਨ ਪਿਛਲੇ 2 ਸਾਲ ਤੋਂ ਮੈਂ ਜਿਹੜਾ ਬੂਮ ਸਪਰੇਅਰ ਆਉਂਦਾ, ਇਹਦੇ ਨਾਲ ਸਪਰੇਅ ਕਰਾਈ ਹੈਗੀ ਕਣਕ ਦੇ ਉੱਪਰ ਗੁੱਲੀ ਡੰਡੇ ਦੀ ਵੀ। ਅਤੇ ਹੁਣ ਮੈਂ ਇਹ ਸੇਫਟੀ ਵਾਸਤੇ ਅਟਲਾਂਟਿਸ ਸਪਰੇਅ ਕਰ ਰਿਹਾ ਗਾ ਆਪਣੀ ਕਣਕ ਦੇ ਉੱਪਰ, ਕਿਉਂਕਿ ਗੁੱਲੀ ਡੰਡਾ ਤਾਂ ਹੈ ਨਹੀਂ ਸੀਗਾ, ਪਰ ਜੋ ਵੀ ਕਿਤੇ ਕੋਈ ਡਾਲ ਹੋਇਆ ਹੋਇਆ ਸੀਗਾ ਵੀ ਉਹ ਦੁਬਾਰਾ ਨਾ ਆਪਾਂ ਨੂੰ ਉਹ ਦੇਖਣ ਨੂੰ ਮਿਲੇ, ਵੀ ਦੁਬਾਰਾ ਨਾ ਡਾਲ ਆਪਾਂ ਨੂੰ ਖੇਤ ਦੇ ਵਿੱਚ ਹੋਵੇ, ਕਿਉਂਕਿ ਵਾਹ ਕੇ ਆਪਾਂ ਨੇ ਗੁੱਲੀ ਡੰਡੇ ਦਾ ਵਧੀਆ ਆਪਾਂ ਨੂੰ ਰਿਜ਼ਲਟ ਮਿਲਿਆ ਸੀਗਾ, ਵਾਹ ਕੇ ਗੁੱਲੀ ਡੰਡਾ ਬਿਲਕੁਲ ਖਤਮ ਹੋ ਗਿਆ ਸੀ। ਅਤੇ ਕਿਸਾਨ ਵੀਰੋ, ਜਿਹੜੀ ਇਹ ਸਪਰੇਅ ਹੈ, ਆਪਾਂ ਇਹ 48 ਕੁ ਦਿਨ 'ਤੇ ਸਪਰੇਅ ਕਰ ਰਹੇ ਹਾਂ, 48-49 ਦਿਨ 'ਤੇ। 48-49 ਦਿਨ 'ਤੇ ਜਿਹੜੀ ਆ ਤੁਸੀਂ ਕਣਕ ਸੇਕ ਸਕਦੇ ਹੋ, ਇਹ ਹੈਗੀ ਆਪਣੀ 40 ਕੁ ਦਿਨ ਦੀ, ਦੂਸਰੀ ਕਣਕ ਆਪਣੀ 48-49 ਕੁ ਦਿਨ ਦੀ ਹੈ। ਐਟਲਾਂਟਿਸ ਦਵਾਈ ਕਰ ਰਹੇ ਹਾਂ ਆਪਾਂ, ਨਾਲ ਪਾ ਰਹੇ ਹਾਂਗੇ ਉਹਦੇ 2,4-D, ਇਹ 100 ml ਪਰ ਏਕੜ ਦੀ। ਐਟਲਾਂਟਿਸ ਦਾ ਜਿਹੜਾ ਇੱਕ ਡੱਬਾ ਆਪਾਂ 160 ਗ੍ਰਾਮ ਦੀ ਡੋਜ਼ ਆ, ਉਹ 7 ਵਿੱਘੇ ਦੇ ਵਿੱਚ ਪਾਈ ਹੈ ਇੱਕ। ਅਤੇ ਇਹਨੇ ਕਿਸਾਨ ਵੀਰੋ ਮੈਨੂੰ ਇੰਨੇ ਕੁ ਵਧੀਆ ਰਿਜ਼ਲਟ ਦਿੱਤੇ ਨੇ ਆ ਬੂਮ ਸਪਰੇਅਰ ਨੇ, ਨਾ ਤਾਂ ਕੋਈ ਪਾੜਾ ਰਹਿੰਦਾ, ਨਾ ਡਬਲ ਡੋਜ਼, ਨਾ ਕਿਤੇ ਪਾਣੀ ਦੀ ਸਮੱਸਿਆ ਘੱਟ ਵੱਧ ਲੱਗਣ ਦੀ, ਨਾ ਕੋਈ ਪੱਤਾ ਸੜੇ। ਆਪਣੇ ਤਕਰੀਬਨ 5 ਤੋਂ 7 ਦਿਨ ਹੋ ਗਏ ਸਪਰੇਅ ਕਰੀ ਨੂੰ, 5-6 ਦਿਨ। ਮੈਂ ਤੁਹਾਨੂੰ ਇਹੀ ਖੇਤ ਦੀ ਵੀਡੀਓ ਦੁਬਾਰੇ ਦਿਖਾਊਂਗਾ, ਇੱਕ ਵੀ ਕਣਕ ਦਾ ਪੱਤਾ ਨਹੀਂ ਸੜਿਆ ਹੋਇਆ। ਐਟਲਾਂਟਿਸ ਦਵਾਈ ਹੈ, ਨਾਲ ਆਪਾਂ 2,4-D ਦੀ ਡੋਜ਼ ਕਰਕੇ ਇਹਦੀ ਡੋਜ਼ ਆਪਾਂ 7 ਵਿੱਘੇ 'ਚ ਪਾਤੀ, ਹੁਣ 6 ਕੁ 'ਚ ਪਾਉਣੇ ਆ। ਇੰਨਾ ਕੁ ਤਕੜਾ ਰਿਜ਼ਲਟ ਵੀਰੇ ਮਿਲਦਾ, ਗੁੱਲੀ ਡੰਡੇ ਦਾ ਡਾਲ ਨਹੀਂ ਉੱਤੇ ਰਹਿਣ ਦਿੰਦਾ।
ਜਿਹੜੇ ਖੇਤਰਾਂ ਦੇ ਵਿੱਚ ਇਹ ਹੈਗਾ, ਇੱਕ ਵਾਰ ਤੁਸੀਂ ਇਹ ਤੋਂ ਸਪਰੇਅ ਕਰਾ ਕੇ ਦੇਖੋ ਕਿਸਾਨ ਵੀਰੋ। 250 ਰੁਪਈਆ ਪਰ ਏਕੜ ਦਾ ਇਹਨਾਂ ਨੇ ਲਿਆ ਆਪਾਂ ਤੋਂ। ਜੇ 10-12 ਕਿੱਲੇ ਇਕੱਠੇ ਹੋਣ, ਫਿਰ ਇਹ ਵੀਰ ਜਲਦੀ ਵੀ ਆ ਜਾਂਦੇ ਨੇਗੇ। ਤੇ 150 ਤੋਂ 200 ਲੀਟਰ ਪਾਣੀ ਤੁਸੀਂ ਕਿੱਲੇ ਤੇ ਲਵਾ ਸਕਦੇ ਹੋ। ਮੈਂ ਤਕਰੀਬਨ 150, 170 ਕੁ ਲੀਟਰ ਆਪਣੇ ਪਾਣੀ ਲੱਗਿਆ, ਕਿਉਂਕਿ ਖੇਤ ਅੱਡੋ ਅੱਡ ਸੀਗੇ। ਜੇ ਇਕੱਠਾ ਖੇਤ ਹੋਵੇ ਫਿਰ 150 ਵੀ ਲੱਗ ਜਾਂਦਾ, ਜੇ ਤੁਸੀਂ 200 ਲਵਾਉਣਾ ਤਾਂ 200 ਵੀ ਲਵਾ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਰਿਜ਼ਲਟ ਨੇ ਕਿਸਾਨ ਵੀਰੋ ਇਹਦੇ, ਇੰਨੇ ਕੁ ਜ਼ਿਆਦਾ ਵਧੀਆ ਰਿਜ਼ਲਟ ਨੇਗੇ, ਕਿਉਂਕਿ ਇਹਦੇ ਵਿੱਚ ਕਿਸਾਨ ਵੀਰੋ ਜਿਹੜਾ ਸਪਰੇਅ ਕਰਨ ਦਾ ਤਰੀਕਾ ਉਹ ਬਿਲਕੁਲ ਨੀਚੇ ਨੂੰ ਸਪਰੇਅ ਕਰਦਾ ਇਹ, ਸਾਈਡ ਤੇ ਨੂੰ ਨਹੀਂ ਹਿੱਲਣਾ ਉਹਨੇ ਪ੍ਰੈਸ਼ਰ ਨੇ। ਕੱਟ ਵਾਲੀ ਨਿਊਜ਼ਲ ਕਰਕੇ ਨੀਚੇ ਨੂੰ ਹੀ ਸਿੱਧਾ ਹੀ ਪ੍ਰੈਸ਼ਰ ਗੁੱਲੀ ਡੰਡੇ ਦੇ ਉੱਪਰ ਪੈਣਾ। ਫਾਲਤੂ ਦਵਾਈ ਕਿਧਰੇ ਗਿਰਨੀ ਹੀ ਨਹੀਂ, ਨਾ ਉੜਨੀ ਆ ਨਾ ਗਿਰਨੀ ਆ। ਜਿੰਨੀ ਵੀ ਦਵਾਈ ਪੈਣੀ ਆ ਉਹ ਨੀਚੇ ਸਿੱਧਮ ਸਿੱਧੀ ਨੀਚੇ ਹੀ ਪੈਣੀ ਆ ਗੁੱਲੀ ਡੰਡੇ ਦੇ ਉੱਪਰ। ਜਿਹੜਾ ਹੁਣ ਆਪਾਂ ਕਹਿੰਦੇ ਵੀਰੋ ਦੂਸਰੇ ਲੋਟ ਸਪਰੇਹਾਂ ਕਰ ਦਿਆਂਗੇ, ਕਿਉਂਕਿ ਕੱਟ ਵਾਲੀ ਨੋਜ਼ਲ ਨਾਲ ਜੇ ਤੁਸੀਂ ਸਪਰੇਅ ਕਰੋਗੇ, ਮੰਨ ਕੇ ਚੱਲੋ ਜਿਹਦਾ ਸਿੱਧਾ ਥੱਲੇ ਨੂੰ ਪ੍ਰੈਸ਼ਰ ਹੁੰਦਾ ਨੋਜ਼ਲ ਦਾ, ਆਮ ਆਪਣੇ ਮਿਲ ਜਾਂਦੀ ਉਹ ਦੁਕਾਨਾਂ ਤੋਂ ਹਰ ਇੱਕ ਤੋਂ, ਤੁਹਾਨੂੰ ਕਿਸਾਨ ਵੀਰੋ ਉਹਦੇ ਨਾਲ ਸਮਾਂ ਬਹੁਤ ਲੱਗੂ। ਤੁਸੀਂ ਇੱਕ ਸਮੇਂ ਦੇ ਮਾਰੇ ਆਪਾਂ ਉਹ ਚੀਜ਼ ਨੂੰ ਅਣਗਹਿਲੀ ਕਰ ਦਿੰਦੇ ਉਹ ਚੀਜ਼ ਤੋਂ। ਤਾਂ ਪਰ ਇੰਜਣ ਵਾਲੇ ਪੰਪ ਨੇਗੇ, ਉਹਨਾਂ ਨਾਲ ਕਿਸਾਨ ਵੀਰ ਬਹੁਤ ਕਣਕ ਸਾੜਦੇ ਨੇ। ਬਹੁਤ ਜ਼ਿਆਦਾ ਇਸ ਵਾਰ ਸਮੱਸਿਆ ਆਈ ਇਹ, ਕਿਉਂਕਿ ACM 9 ਦਵਾਈ ਬਹੁਤ ਜ਼ਿਆਦਾ ਲੋਕਾਂ ਨੇ ਵਰਤੀ ਆ, ਪਰ ਉਹਦੀ ਸਮੱਸਿਆ ਇਹੀ ਆਈ ਹੈਗੀ, ਦੁਬਾਰਾ ਫੁਹਾਰਾ ਮਾਰਤਾ, ਸਿੱਧਾ ਫੁਹਾਰਾ ਪੱਤਿਆਂ ਤੇ ਪਿਆ ਨਹੀਂ ਤੇ ਕਣਕ ਆਪਣੀ ਸੜੀ ਨਹੀਂ। ਪਰ ਇਹ ਚੀਜ਼ ਦਾ ਕਿਸਾਨ ਵੀਰੋ ਰਿਜ਼ਲਟ ਇੰਨਾ ਕੁ ਵਧੀਆ ਗਾ, ਤੁਸੀਂ ਹੈਰਾਨ ਮੰਨ ਜਾਓਗੇ। ਇੱਕ ਵਾਰ ਤੁਸੀਂ ਕਿਸਾਨ ਵੀਰੋ ਇਹ ਤੋਂ ਕਰਵਾ ਕੇ ਜ਼ਰੂਰ ਦੇਖੋ। ਜਿਹੜੇ ਜਿਹੜੇ ਕਿਸਾਨਾਂ ਦੇ ਮੰਨ ਕੇ ਆਪਣੇ ਜਿਵੇਂ ਇਲਾਕੇ ਦੇ ਵਿੱਚ ਇਹ ਚੀਜ਼ਾਂ ਹੈਗੀਆਂ ਨੇ, ਤਾਂ ਤੁਸੀਂ ਇੱਕ ਵਾਰ ਇਹ ਤੋਂ ਕਰਵਾ ਕੇ ਜ਼ਰੂਰ ਦੇਖੋ, ਤੁਹਾਨੂੰ ਰਿਜ਼ਲਟ ਬਹੁਤ ਵਧੀਆ ਮਿਲਣਗੇ ਗੁੱਲੀ ਡੰਡੇ ਦੀ ਸਪਰੇਅ ਦੇ। ਇੱਕ ਤਿਣਕਾ ਗੁੱਲੀ ਡੰਡੇ ਦਾ ਨਹੀਂ ਸੜਦਾ, ਨਾ ਕੋਈ ਪਾੜਾ ਛੱਡੇ। ਕਿਉਂਕਿ ਹੁਣ ਦੇਖੋ ਤੁਸੀਂ, ਇਹਨੇ ਵਧਾ ਕੇ ਮੋੜਨਾ, ਇਹ ਐਨ ਖੂੰਜੇ ਤੱਕ ਦਵਾਈ ਪੈ ਜੂਗੀ। ਬਾਥੂ ਖੰਡੀ ਤਾਂ ਇਹਨੇ ਸ਼ਾਮ ਨੂੰ ਹੀ ਲਪੇਟਤੀ, ਇੰਨਾ ਕੁ ਸਹੀ ਪਾਣੀ ਪਿਆ ਗਾ। ਉਮੀਦ ਆ ਕਿਸਾਨ ਵੀਰੋ, ਜਿਹੜਾ ਇਹ ਆਪਾਂ ਢੰਗ ਅਪਣਾਇਆ ਗਾ, ਇਹ ਤੁਹਾਨੂੰ ਸਾਰਾ ਵਧੀਆ ਲੱਗਿਆ ਹੋਵੇਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹਰ ਇੱਕ ਕਿਸਾਨ ਵੀਰ ਤੱਕ ਪਹੁੰਚ ਸਕੇ। ਆਪਾਂ ਇਸੇ ਤਰ੍ਹਾਂ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਪਿਆਰ ਦਿੰਦੇ ਰਹੋ, ਵੱਧ ਤੋਂ ਵੱਧ ਚੈਨਲ ਦੀ ਸਪੋਰਟ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।